ਰਾਤੀ ਤੇਜ਼ ਹਵਾਵਾਂ ਤੇ ਹਨੇਰੀ ਚੱਲਣ ਦੇ ਕਰਕੇ ਤੁਸੀਂ ਦੇਖ ਸਕਦੇ ਆ ਕਿ ਇੱਕ ਜਿਹੜਾ ਦਰਖਤ, ਹਰਿਆ ਭਰਿਆ ਦਰਖਤ ਸੀਗਾ, ਉਹ ਇਸ ਤਰ੍ਹਾਂ ਜਿਹੜਾ ਟੁੱਟ ਕੇ ਡਿੱਗ ਪਿਆ। ਤੇ ਇੱਧਰ ਆ ਤੁਸੀਂ ਦੇਖ ਸਕਦੇ ਆ, ਫਸਲ ਦਾ ਵੀ ਕਾਫੀ ਨੁਕਸਾਨ ਹੋਇਆ ਹਨੇਰੀ ਕਰਕੇ, ਕਾਫੀ ਫਸਲ ਜਿਹੜੀ ਆ ਬਹਿ ਗਈ ਹੈ। ਝੋਨਾ ਦੇਖੋ, ਕਹਿੰਦੇ ਹੁੰਦੇ ਆ ਕਿ ਪੁੱਤਾਂ ਵਾਂਗ ਪਾਲੀ ਹੁੰਦੀ ਆ ਫਸਲ, ਜਦੋਂ ਇਸ ਤਰ੍ਹਾਂ ਲੰਮੀ ਪੈ ਜਾਂਦੀ ਜਾਂ ਨੁਕਸਾਨ ਹੁੰਦਾ ਤਾਂ ਦੁੱਖ ਤਾਂ ਹੁੰਦਾ ਹੀ ਆ। ਸੋ ਸਰਕਾਰਾਂ ਨੂੰ ਚਾਹੀਦਾ ਹੈ ਕਿ ਜ਼ਰੂਰ ਜਿਹੜਾ ਕਿਸਾਨ ਭਰਾਵਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ, ਜਿੱਥੇ ਇੱਥੇ ਜਿੱਦਾਂ ਕਿਤੇ ਹਨੇਰੀ ਕਰਕੇ ਫਸਲ ਵਗੈਰਾ ਖਰਾਬ ਹੁੰਦੀ ਹੈ। ਤੇ ਤੁਸੀਂ ਆਹ ਦੇਖ ਸਕਦੇ ਆ, ਰਾਤੀ ਦੇਰ ਰਾਤ ਹਨੇਰੀ ਕਾਫੀ ਆਈ ਹੈ, ਜਿਹਦੇ ਕਰਕੇ ਆਹ ਜਿਹੜਾ ਦਰਖਤ ਆ ਜਿਹੜਾ ਟੁੱਟਿਆ ਪਿਆ ਹੈ ਇਸ ਸਮੇਂ। ਤੇ ਜਦੋਂ ਆਪਾਂ ਪਿੰਡ ਗੁੜਿਆਂ ਤੋਂ ਆਉਂਦੇ ਆ ਤੇ ਤੁਸੀਂ ਦੇਖ ਸਕਦੇ ਆ ਆਪਣੇ ਜਿਹੜਾ ਮੰਦਰ ਆ, ਮੰਦਰ ਤੋਂ ਪਹਿਲਾਂ ਪਹਿਲਾਂ ਇਹ ਰਸਤੇ ਵਿੱਚ ਤੁਸੀਂ ਦੇਖ ਸਕਦੇ ਆ ਤੇਜ਼ ਹਨੇਰੀ ਦੇ ਕਰਕੇ ਜਿਹੜਾ ਦਰਖਤ ਵੀ ਡਿੱਗ ਗਿਆ ਜੀ। ਔਰ ਇੱਥੇ ਜਿਹੜਾ ਝੋਨਾ ਸੀਗਾ, ਤੁਸੀਂ ਦੇਖੋ ਕਿੰਨਾ ਵਧੀਆ ਝੋਨਾ ਨਿਕਲਿਆ ਪਿਆ, ਪਰ ਪੂਰਾ ਵਿਛ ਗਿਆ ਇੱਥੋਂ ਥੱਲਿਓਂ। ਤੇ ਆਪਾਂ ਤੁਹਾਨੂੰ ਇਹ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਜਦੋਂ ਆਪਾਂ ਪਿੰਡ ਗੁੜਿਆਂ ਤੋਂ ਬਜੂਹਾਂ ਨੂੰ ਜਾਂਦੇ ਹਾਂ ਤੇ ਗੁੜਿਆਂ ਤੋਂ ਜਾਣ ਤੋਂ ਬਾਅਦ ਤਕਰੀਬਨ 1-1.5 ਕਿਲੋਮੀਟਰ ਦੇ ਉੱਤੇ ਤੁਸੀਂ ਦੇਖ ਸਕਦੇ ਆ। ਤੇ ਕਾਫੀ ਹਨੇਰੀ ਰਾਤੀ ਚੱਲੀ ਆ, ਸੁਣਿਆ ਕਿ ਮੀਂਹ ਵੀ ਥੋੜ੍ਹਾ ਬਹੁਤਾ ਪਿਆ ਆ, ਤੇ ਉਹਦੇ ਨਾਲ ਤੁਸੀਂ ਦੇਖ ਸਕਦੇ ਆ ਜਿਹੜਾ ਦਰਖਤ ਆ ਇਹ ਗੱਭਿਓਂ ਪਾਟ ਗਿਆ। ਤੇ ਇੰਨਾ ਸ਼ੁਕਰ ਆ ਕਿ ਯਾਨੀ ਕਿ ਸਾਈਡਾਂ ਨੂੰ ਡਿੱਗਿਆ, ਪਰ ਖੱਤੇ ਦਾ ਨੁਕਸਾਨ ਕਾਫੀ ਹੋ ਗਿਆ, ਹਨੇਰੀ ਕਰਕੇ ਹੋਇਆ। ਆ ਤੁਸੀਂ ਦੇਖ ਸਕਦੇ ਕਾਫੀ ਜਿਹੜਾ ਬੈਠ ਗਿਆ ਨਾ ਝੋਨਾ ਹਨੇਰੀ ਕਰਕੇ, ਤੇ ਦੇਖ ਸਕਦੇ ਆ। ਤੇ ਇਹ ਜੀ ਜਦੋਂ ਆਪਾਂ ਗੁੜਿਆਂ ਤੋਂ ਬਜੂਹਾਂ ਨੂੰ ਆਉਂਦੇ ਆ ਤੇ ਕਿਲੋਮੀਟਰ ਦੇ ਗਾਂਹ ਜਾ ਕੇ ਮੋੜ ਜਿਹਾ ਦੇ ਉੱਤੇ ਆਹ ਦਰਖਤ ਜਿਹੜਾ ਆ ਤੇਜ਼ ਹਨੇਰੀ ਨਾਲ ਹੀ ਲੱਗਦਾ ਪਿਆ, ਕਿਉਂਕਿ ਹੋਰ ਤਾਂ ਕੋਈ ਕਾਰਨ ਹੋ ਨਹੀਂ ਸਕਦਾ। ਤੇ ਦੇਖ ਸਕਦੇ ਆ ਜੀ ਤੁਸੀਂ। ਬਾਕੀ ਕਮੈਂਟ ਕਰਕੇ ਦੱਸੋ ਵੀ ਹਨੇਰੀ ਜਿਹੜੀ ਰਾਤੀ ਕਿੱਥੇ ਕਿੱਥੇ ਆਈ ਹੈ। ਤੇ ਇੱਥੋਂ ਸ਼ੰਕਰ 6 ਕਿਲੋਮੀਟਰ ਹੈ ਜੀ। ਕਾਫੀ ਹਨੇਰੀ ਤੇ ਕਹਿੰਦੇ ਬਾਰਿਸ਼ ਵੀ ਹੋਈ ਹੈ ਰਾਤੀ। ਚੈੱਕ ਕਰ ਸਕਦੇ ਤੁਸੀਂ ਜੀ।